ਹਾਂ।
ਉਹ ਤਾਂ ਘਰੋਂ ਚੋਰੀ ਕੀਤੀ ਕੋਈ ਸਮਾਨ ਜਿਹੜਾ ਮਿਲ ਗਿਆ, ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ ਅੱਛਾ।
ਆਪ ਨਹੀਂ ਕੰਮ ਕਰਦਾ। ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਤੇ ਉਹਨੂੰ ਜਵਾ ਕੇ ਦਵਾ ਲਿਆ, ਕੋਈ ਉਹਨੂੰ ਦਵਾ ਤਾ, ਕੋਈ ਆਪ ਪੀ ਲਿਆ ਜੀ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਲੈਂਦੇ ਹਾਂ।
ਉਹ ਦੇਖੋ ਜਨਾਬ,
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ ਔਰ ਅ, ਤਾਂ ਕਿ ਇਹ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਤਾਂ ਸਾਡੇ ਵੱਲੋਂ ਪੂਰਾ ਸਹਿਯੋਗ।
ਮੈਂ ਤਾਂ ਸਰ ਪਹਿਲਾਂ ਵੀ ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ, ਸਾਡਾ ਬੇੜਾ ਇੰਸਪੈਕਟਰ ਸੀ, ਉਹਨਾਂ ਨਾਲ ਮੈਂ ਦੋ ਸਾਲ ਰਿਹਾ ਜੀ।
ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜਨ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ।
ਓਕੇ।
ਉਹ ਬਾਅਦ ਚ ਫਿਰ ਮੇਰੇ 'ਚ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਆ ਪਸਲੀ ਉਸਲੀ ਹੱਥ ਵੀ ਟੁੱਟਿਆ ਹੈ ਜੀ ਆਹ।
ਨਹੀਂ, ਕੋਈ ਨਹੀਂ, ਸਾਡੇ ਵੱਲੋਂ ਤੁਹਾਨੂੰ ਪੂਰਾ, ਸਾਡੇ ਵੱਲੋਂ ਤੁਹਾਨੂੰ ਪੂਰੀ ਹੈਲਪ ਮਿਲੂਗੀ।
ਹਾਂ, ਤੇ ਹੱਥ ਕੱਟਿਆ ਗਿਆ ਸੀ। ਉਸ ਤੋਂ ਬਾਅਦ ਸਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ ਨਹੀਂ, ਅ, ਸਾਡੇ ਵੱਲੋਂ ਇਹਨਾਂ ਨਾਲ ਨਾ ਅ, ਕਿਸੇ ਆਪਣੇ ਇੰਸਪੈਕਟਰ ਨੂੰ ਇਨ ਟੱਚ ਕਰਵਾਓ ਤਾਂ ਕਿ ਹਾਂ।
ਸਰ ਮੈਂ ਕਰਵਾ ਨਹੀਂ ਕਰਵਾ ਕਰਵਾ ਦੇਣਾ ਮੈਂ ਸਰ, ਸੀ ਇੰਚਾਰਜ ਨੂੰ ਕਰਵਾ ਦੇਣਾ। ਠੀਕ ਹੈ।
ਇਹਦਾ ਸਾਲਿਆਂ ਨੇ ਪਹਿਲਾਂ ਵੀ ਤਾਂ ਲਾਇਆ। ਸਹੀ ਦੱਸਿਆ।
ਮੈਂ ਤੇਰੇ ਤਾਂ ਨਾਂ ਲਿਖਾਂਗੇ ਨਾਲ ਅਸੀਂ ਥੱਲੇ ਵੱਡੇ ਅੱਖਰਾਂ 'ਚ, ਸੁਨਹਿਰੀ ਅੱਖਰਾਂ 'ਚ।
ਸਹਿਯੋਗੀ ਸੱਜਣ।
ਇਹੀ ਹੈ ਜੀ। ਬਸ ਇੱਥੇ ਹੀ ਰੱਖ।
ਹੋਰ ਜਿੱਥੇ ਖੜੀ ਆ ਉੱਥੇ ਜੇ ਲੈ ਜਾ। ਸਰ, ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਕੀ ਮਕਸਦ ਹੈ ਜੀ ਇਸ ਪਿੱਛੇ? ਕਿੰਨੇ ਕੁ ਲੋਕ ਤੁਹਾਡੇ ਵੱਲੋਂ ਜਿਹੜੇ ਰਾਉਂਡ ਅਪ ਕੀਤੇ ਗਏ?
ਇਹਦਾ ਮ- ਮਕਸਦ ਇਹ ਸਰਚ ਆਪਰੇਸ਼ਨ ਜਿਹੜਾ ਅੱਜ ਚਲਾਇਆ ਗਿਆ ਉਹਦਾ ਹੈ ਕਿ ਅਸੀਂ ਜਿਹੜਾ ਹੈਗਾ ਇਹ ਇੱਕ ਮਹੀਨੇ ਦੇ ਵਿੱਚ ਜਿਹੜਾ ਹੈਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨਾ, ਔਰ ਇਸੇ ਮਕਸਦ ਦੇ ਤਹਿਤ ਜਿਹੜਾ ਹੈਗਾ ਅੱਜ ਤੋਂ ਜਿਹੜੀ ਸਾਡੀ ਮੁਹਿੰਮ ਜਿਹੜੀ ਹੈ ਬੀੜ ਤਲਾਬ ਦੇ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਰਾਹੀਂ ਚਾਲੂ ਕੀਤੀ ਗਈ ਹੈ। ਅੱਜ ਇੱਥੇ ਜਿਹੜੇ ਹੈਗੇ ਦੋ ਨਸ਼ਾ ਤਸਕਰਾਂ ਤੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ, ਔਰ ਇਸ ਤੋਂ ਇਲਾਵਾ ਸੱਤ ਅੱਠ ਵਿਅਕਤੀ ਜਿੰਨੇ ਜਿਹੜੇ ਰਾਉਂਡ ਅਪ ਕੀਤੇ ਗਏ ਨੇ, ਔਰ ਫਰਦਰ ਜਿਹੜੀ ਹੈਗੀ ਸਾਡੀ ਰੋਜ਼ਾਨਾ ਦੀ ਜਿਹੜੀ ਹੈਗੀ ਇਹ ਕਾਰਵਾਈ ਚੱਲਦੀ ਰਹੇਗੀ ਅਗਲੇ ਆਉਣ ਵਾਲੇ ਇੱਕ ਦੋ ਮਹੀਨਿਆਂ ਤੱਕ।
ਸਰ, ਸ਼ਹਿਰ ਦੇ ਵਿੱਚ ਦੋ ਇਹੋ ਜਿਹੇ ਇਲਾਕੇ ਨੇ ਜੋ ਲਗਾਤਾਰ ਨਸ਼ੇ ਦੇ ਮਾਮਲੇ ਨਾਲ ਜੁੜੇ ਹੋਏ ਨੇ, ਧੋਬੀਆਣਾ ਤੇ ਬੀੜ ਤਲਾਬ ਬਸਤੀ, ਲਗਾਤਾਰ ਸਰਚ ਅਭਿਆਨ ਵਿੱਚ। ਆਖਰ ਇਹ ਜਿਹਾ ਕੀ ਕਾਰਨ ਹੈ ਵੀ ਇੱਥੇ ਜਿਹੜਾ ਨਸ਼ਾ ਰੁਕ ਨਹੀਂ ਰਿਹਾ ਹੈਗਾ?
ਦੇਖੋ, ਇਹ ਦੋਵੇਂ ਜਗ੍ਹਾ ਦੇ ਵਿੱਚ ਜੋ ਮੇਰੀ ਸਮਝ 'ਚ ਆਉਂਦਾ ਹੈਗਾ ਕਿ ਅ, ਅ, ਜਿਹੜੇ ਹੈਗੇ ਅ, ਜ਼ਿਆਦਾਤਰ ਵਿਅਕਤੀ ਜਿਹੜੇ ਹੈਗੇ ਉਹ ਉਹਨਾਂ ਕੋਲ ਕਮਾਈ ਦੇ ਸਾਧਨ ਦੀ ਜਿਹੜੀ ਘਾਟ ਹੈ, ਔਰ ਜਿਹੜਾ ਨੌਜਵਾਨ ਹੈ ਉਹ ਕਈ ਵਾਰੀ ਗਲਤ ਰਸਤਾ ਜਿਹੜਾ ਅਖਤਿਆਰ ਕਰ ਲੈਂਦਾ ਪੈਸੇ ਕਮਾਉਣ ਵਾਸਤੇ, ਔਰ ਜਿਹਦੇ ਕਾਰਨ ਕਿ ਉਹ ਇਹੋ ਜਿਹੇ ਕੰਮਾਂ ਦੇ ਵਿੱਚ ਲੱਗ ਜਾਂਦਾ, ਅਤੇ ਉਹ ਤੋਂ ਬਾਅਦ ਜਿਹੜੀ ਹੈਗੀ ਪੁਲਿਸ ਦੀ ਕਾਰਵਾਈ ਹੋਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਹੈਗਾ ਸਮਾਜ ਦੀ ਬਦਨਾਮੀ ਦਾ ਵੀ ਜਿਹੜਾ ਉਹਦੇ 'ਤੇ ਸੰਕਟ ਘਿਰਦਾ। ਅਤੇ ਇਸੇ ਤਰੀਕੇ ਨਾਲ ਇਹ ਬਸਤੀਆਂ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਜਿਹੜੇ ਗਰੀਬ, ਜ਼ਿਆਦਾ ਗਰੀਬ ਘਰਾਂ ਦੇ ਲੋਕ ਨੇ, ਉਹਨਾਂ ਦੇ ਘਰਾਂ ਦੇ ਵਿੱਚ ਆਸੇ-ਪਾਸੇ ਦੇ ਲੋਕਾਂ ਵੱਲੋਂ ਆਉਣਾ ਜਾਣਾ ਵੀ ਲੱਗਿਆ ਰਹਿੰਦਾ ਹੈ, ਜਿਹਦੇ 'ਚ ਕਿ ਜਿਹੜੇ ਮਾੜੇ ਅਨਸਰ ਨੇ ਉਹ ਆਪਣੇ ਕਾਰਵਾਈ ਨੂੰ ਅੰਜਾਮ ਦੇ ਦਿੰਦੇ ਨੇ।
ਤੇ ਇਹਦੇ ਵਿੱਚ ਜਿਹੜੀ ਹੈਗੀ ਲੋਕਾਂ ਦੀ ਸੈਂਸਿਟਾਈਜੇਸ਼ਨ ਬਹੁਤ ਜ਼ਰੂਰੀ ਹੈ। ਸਾਡੇ ਵੱਲੋਂ ਜਿਹੜਾ ਹੁਣ ਇਸ ਮੁਹਿੰਮ ਦੇ ਤਹਿਤ ਅਸੀਂ ਇੱਕ ਪ੍ਰੋਗਰਾਮ ਰੱਖਿਆ ਜਿਹਦੇ 'ਚ ਕਿ ਨੁੱਕੜ ਨਾਟਕ ਰਾਹੀਂ ਲੋਕਾਂ ਨੂੰ ਸੈਂਸਿਟਾਈਜ਼ ਕੀਤਾ ਜਾਏਗਾ, ਕਿਉਂਕਿ ਜਿਹੜੇ ਘੱਟ ਪੜ੍ਹੇ ਲਿਖੇ ਲੋਕ ਨੇ ਜਾਂ ਗਰੀਬ ਲੋਕ ਨੇ, ਉਹਨਾਂ ਨੂੰ ਸੈਂਸਿਟਾਈਜ਼ ਕਰਨ ਵਾਸਤੇ ਇੱਕ ਅਲੱਗ ਤਰ੍ਹਾਂ ਦਾ ਸਾਡੇ ਵੱਲੋਂ ਇੱਥੇ ਪ੍ਰੋਗਰਾਮ ਜਿਹੜਾ ਹੈਗਾ ਉਹ ਉਲੀਕਿਆ ਗਿਆ। ਔਰ ਇਹਦੇ ਵਿੱਚ ਹੀ ਡੀਸੀ ਸਾਹਿਬ ਨੂੰ ਵੀ ਗੁਜ਼ਾਰਿਸ਼ ਕੀਤੀ ਹੈ, ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਸਾਡੇ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਹੁੰਦੇ ਨੇ, ਉਹਨਾਂ ਰਾਹੀਂ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਕਮਾਈ ਦੇ ਸਾਧਨਾਂ ਦੀ ਜਿਹੜੀ ਹੈਗੀ ਹੈ ਟ੍ਰੇਨਿੰਗ ਵੀ ਦਿੱਤੀ ਜਾਏਗੀ, ਤਾਂ ਕਿ ਇਹ ਇਸ ਤਰੀਕੇ ਦੇ ਨਾਜਾਇਜ਼ ਕੰਮਾਂ ਤੋਂ ਜਿਹੜਾ ਹੈਗਾ ਹਟ ਕੇ ਤੇ ਇੱਕ ਸਹੀ ਤਰੀਕੇ ਦੀ ਜ਼ਿੰਦਗੀ ਜੀ ਸਕਣ।
ਸਰ, ਜਿਹੜੇ ਲੋਕ ਪੀੜਤ ਨੇ ਨਸ਼ੇ ਤੋਂ, ਉਹ ਨਸ਼ਾ ਛੱਡਣਾ ਵੀ ਚਾਹੁੰਦੇ ਆ ਪਰ ਉਹਨਾਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ ਹੈਗਾ, ਉਹਨਾਂ ਨੂੰ ਲੈ ਕੇ ਵੀ ਜਿਹੜਾ ਹੈਗਾ?
ਦੇਖੋ, ਨਸ਼ਾ ਜੇ ਆਪਾਂ ਛੱਡਣਾ ਚਾਹੁੰਦੇ ਹਾਂ, ਗੌਰਮੈਂਟ ਦਾ ਡੀ ਐਡਿਕਸ਼ਨ ਸੈਂਟਰ ਜਿਹੜਾ ਹੈਗਾ ਬਣਿਆ, ਜਿਹਦੇ 'ਚ ਕਿ ਫ੍ਰੀ ਦੇ ਵਿੱਚ ਨਸ਼ਾ ਛਡਾਇਆ ਜਾਂਦਾ। ਪ੍ਰੀਲਿਮਿਨਰੀ ਟੈਸਟ ਦੇ ਹਾਰਡਲੀ ਇੱਕ ਹਜ਼ਾਰ ਰੁਪਇਆ ਜਾਂ ਉਹ ਤੋਂ ਵੀ ਘੱਟ ਖਰਚਾ ਆਉਂਦਾ। ਉਸ ਤੋਂ ਬਾਅਦ ਜਿਹੜੀ ਸਾਰੀ ਜਿਹੜੀ ਹੈਗੀ ਪ੍ਰਕਿਰਿਆ ਹਫਤੇ ਦੋ ਹਫਤੇ ਦੀ, ਉਹ ਫ੍ਰੀ ਆਫ ਕਾਸਟ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਚੌਦਾਂ ਜਿਹੜੇ ਨੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਵੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਨੇ, ਤੇ ਉਹਦੇ ਵਿੱਚ ਜੋ ਮੈਂ ਦੇਖਦਾ ਹਾਂ ਕਿ ਸਮਾਜ ਦੇ ਵਿੱਚ ਪਰ ਇਹ ਦੇਖਣ ਚ ਆਇਆ ਕਿ ਪਰਿਵਾਰ ਵੱਲੋਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਵਿਅਕਤੀਆਂ ਦੇ ਦੋਸਤ ਮਿੱਤਰ ਨੇ, ਉਹਨਾਂ ਵੱਲੋਂ ਥੋੜੀ ਢਿੱਲ ਕਈ ਵਾਰੀ ਆਪਾਂ ਨੂੰ ਪਾਈ ਜਾਂਦੀ ਹੈ, ਕਿਉਂਕਿ ਜਦੋਂ ਵੀ ਆਪਾਂ ਕਿਸੇ ਵੀ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਉਂਦੇ ਹਾਂ, ਤਾਂ ਉਹਦੇ ਨਾਲ ਪਰਿਵਾਰ ਦੇ ਮੈਂਬਰ ਤੇ ਉਹਦੇ ਦੋਸਤਾਂ ਦਾ ਜਿਹੜਾ ਹੈਗਾ ਟਾਈਮ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਇੱਕ ਪਰਿਵਾਰਕ ਵਿਅਕਤੀ ਨੂੰ ਉਹਦੇ ਨਾਲ ਚੌਵੀ ਘੰਟੇ ਰਹਿਣਾ ਜਿਹੜਾ ਹੈਗਾ ਇੱਕ ਜ਼ਰੂਰੀ ਹੈ, ਜੋ ਕਿ ਇੱਕ ਸਾਈਕੈਟਰੀ ਦਾ ਅਸੂਲ ਹੈ। ਉਹਦੇ ਵਿੱਚ ਕਈ ਵਾਰੀ ਢਿੱਲ ਮਿਲਦੀ ਹੈ ਤੇ ਜਿਹੜੇ ਵਿਅਕਤੀ ਜਿਹੜੇ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਵੀ ਹੁੰਦੇ ਨੇ, ਉਹ ਕਈ ਵਾਰੀ ਵਿੱਚ ਹੀ ਜਿਹੜੀ ਪ੍ਰਕਿਰਿਆ ਨੂੰ ਛੱਡ ਜਾਂਦੇ ਨੇ।
ਇੱਕ ਸਰ, ਲੋਕ ਕਈ ਵਾਰੀ
ਇੱਕ ਸੇਫ ਪੰਜਾਬ ਹੈਲਪਲਾਈਨ ਇੱਕ ਸਟਾਰਟ ਕੀਤੀ ਹੈ ਸੀਐਮ ਸਾਹਿਬ ਵੱਲੋਂ, ਉਹਦੇ ਵਿੱਚ ਤੁਸੀਂ WhatsApp ਰਾਹੀਂ ਜਿਹੜਾ ਹੈਗਾ ਉਹ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ। ਮੇਰਾ ਮੋਬਾਈਲ ਨੰਬਰ ਬਠਿੰਡਾ ਪੁਲਿਸ ਦੀ ਵੈਬਸਾਈਟ ਤੇ ਉਪਲਬਧ ਹੈ, ਐਸਐਸਪੀ ਸਾਹਿਬ ਦਾ ਉਪਲਬਧ ਹੈ। ਜੇਕਰ ਆਪਾਂ ਨੂੰ ਲੱਗਦਾ ਕਿ ਇੱਕ ਸੋਰਸ ਤੇ ਆਪਾਂ ਇਨਫੋਰਮੇਸ਼ਨ ਦਿੰਦੇ ਆ ਤੇ ਉੱਥੇ ਕੋਈ ਲੀਕੇਜ ਹੁੰਦੀ ਹੈ, ਤਾਂ ਤੁਸੀਂ ਸਾਡੇ ਮੋਬਾਈਲ ਤੇ ਜਿਹੜਾ ਹੈਗਾ ਇਨਫੋਰਮੇਸ਼ਨ ਵੀ ਦੇ ਸਕਦੇ ਹੋ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਸਪੈਸ਼ਲ ਪ੍ਰੋਵੀਜ਼ਨ ਅਸੀਂ ਰੱਖੀ ਹੈ ਆਪਣੇ ਕੰਮਕਾਜ ਦੇ ਵਿੱਚ, ਤਾਂ ਕਿ ਜਿਹੜੀ ਇਹ ਇਨਫੋਰਮੇਸ਼ਨ ਹੈ ਲੋਕਾਂ ਵੱਲੋਂ ਦਿੱਤੀ ਜਾਂਦੀ ਹੈ, ਉਹਨੂੰ ਗੁਪਤ ਰੱਖਿਆ ਜਾਵੇ ਤੇ ਵਿਅਕਤੀ ਦੀ ਜਿਹੜੀ ਹੈਗੀ ਆਇਡੈਂਟੀਟੀ ਡਿਕਲੇਅਰ ਨਾ ਕੀਤੀ ਜਾਵੇ।
Thank you sir.
ਜੀ।
ਹਾਂਜੀ।
ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਬਲਾਕ ਸੰਮਤੀ ਮੈਂਬਰ ਜਿੱਤਿਆ ਸੀਗਾ, ਬਾਅਦ ਚ ਮੈਂ ਬਲਾਕ ਦਾ ਚੇਅਰਮੈਨ ਬਣ ਗਿਆ ਸੀਗਾ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬਸ ਰੋਮਾਣਾ ਸਾਹਿਬ ਦੇ ਨਾਲ ਰਹੇ, ਕਾਫੀ ਚਿਰ ਕੰਮ ਕਰਦੇ ਰਹੇ। ਇਸ ਚਿੱਟੇ ਦੀ ਰੋਕਥਾਮ ਵਾਸਤੇ ਬਹੁਤ ਭੱਜਾ ਨੱਠੀ ਕੀਤੀ, ਪਰ ਕੋਈ ਨਹੀਂ ਹੱਲ ਹੋਇਆ। ਬਾਅਦ 'ਚ ਲੋਕਾਂ ਨੇ ਦੁਸ਼ਮਣੀਆਂ ਤਰ੍ਹਾਂ ਇੱਕ ਦੁਸ਼ਮਣੀ ਕੱਢੀ ਵੀ ਇਹ ਸਾਡੇ ਜਵਾਕਾਂ ਨੂੰ ਫੜਾਉਂਦਾ, ਸਾਨੂੰ ਚਿੱਟਾ ਬੰਦ ਕਰਾਉਂਦਾ ਤੇ ਅਸੀਂ ਇਹਦੇ ਜਵਾਕਾਂ ਨੂੰ ਲਾਈਏ। ਉਸ ਤੋਂ ਬਾਅਦ ਜੀ ਕੁਛ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦੇ ਨਾਲ ਮਿਲ ਮਿਲਾ ਕੇ ਤੇ ਮੇਰੇ ਦੋਨਾਂ ਬੇਟਿਆਂ ਨੂੰ ਨਸ਼ੇ ਤੇ ਲਾਤਾ ਜੀ। ਵੱਡਾ ਬੇਟਾ ਜਿਹੜਾ ਮੇਰਾ ਜੇਲ੍ਹ 'ਚ ਹੈ ਜੀ, ਉਹ ਸਾਹਿਬ ਨਾਲ ਗੱਲ ਹੋਈ ਸੀ ਸਰ ਨਾਲ ਵੀ ਉਹ ਜੀਤੇ ਤੋਂ ਫੜਿਆ ਗਿਆ ਸੀ ਟੂਲ ਟੈਕਸ ਤੋਂ ਜੀ।
ਅੱਛਾ ਅੱਛਾ।
ਉਹਦੇ ਕੋਲੇ ਕੋਈ ਢਾਈ ਸੌ ਗ੍ਰਾਮ ਸਮਗਲਰ ਸੀਗਾ।
ਅੱਛਾ
ਦੋ ਬੰਦੇ ਉਹਦੇ ਨਾਲ ਰਾਮਾ ਪਿੰਡ ਹੈ, ਪਤਾ ਨਹੀਂ ਰਾਮੇ ਪਿੰਡ ਤੋਂ ਹੈ ਜਾਂ ਰਾਮੇ ਮੰਡੀ ਤੋਂ ਹੈ, ਉਹ ਨਹੀਂ ਮੈਨੂੰ ਪਤਾ ਜੀ।
ਅੱਛਾ ਅੱਛਾ।
ਇੱਕ ਮੁੰਡਾ ਉਹਨਾਂ ਨਾਲ ਗੰਨਿਆਣੇ ਦਾ ਸੀਗਾ ਜੀ, ਉਹਨੂੰ ਤਾਂ ਸੱਤ ਮਹੀਨੇ ਹੋ ਗਏ, ਉਹ ਜੇਲ੍ਹ 'ਚ ਹੀ ਹੈ ਜੀ ਉਹ ਉਸ ਟਾਈਮ ਦਾ। ਮੈਂ ਮੈਂ ਤਾਂ ਸਾਡੇ ਨਸ਼ਾ ਦੇਖੋ ਜੀ, ਜੇ ਆਪਾਂ ਮੋਟੇ ਦੀ ਗੱਲ ਕਰੀਏ ਤਾਂ ਮੋਟਾ ਨਹੀਂ ਹੈ ਇੱਥੇ ਤਾਂ, ਸਿਰਫ ਸੌ ਸੌ ਗ੍ਰਾਮ, ਡੇਢ ਡੇਢ ਸੌ ਗ੍ਰਾਮ ਵਾਲੇ ਆ।
ਕੀ ਮੰਗ ਕਰਦੇ ਹੋ ਜੀ? ਕਿੰਨਾ ਕੁ ਨਸ਼ਾ ਤੁਹਾਡੇ ਇਸ ਪਿੰਡ ਦੇ ਵਿੱਚ? ਹਾਂ, ਠੀਕ ਹੈ ਜੀ,
ਕਿਲੋ ਵਾਲਾ ਤਾਂ ਕੋਈ ਹੈ ਨਹੀਂ ਸਾਡੇ ਪਿੰਡ ਦੇ। ਕਿਲੋ ਵਾਲੇ ਜੇ ਕੋਈ ਹੈਗੇ ਆ ਅੱਧੇ ਅੱਧੇ ਕਿਲੋ ਵਾਲੇ, ਤੇ ਉਹ ਸਪਲਾਈ ਕਰਦੇ ਆ ਤੇ ਵੇਚਣ ਵਾਲਿਆਂ ਨੂੰ ਕਿਸੇ ਨੇ ਦਸ ਗ੍ਰਾਮ ਲਿਆ, ਕਿਸੇ ਨੇ ਵੀਹ ਗ੍ਰਾਮ ਲਿਆ ਤੇ ਉਹ ਵਿਕਰੀ ਕਰਕੇ ਉਹ ਤੋਂ ਵੇਚ ਕੇ ਤੇ ਉਹਨਾਂ ਫਿਰ ਖਰੀਦ ਲੈਂਦੇ ਜੀ।
ਠੀਕ ਹੈ, ਠੀਕ ਹੈ।
ਅਸਫਲ ਕਿਉਂ ਰਹੀ ਆ ਪੁਲਿਸ, ਫੇਲ ਕਿਉਂ ਹੋਈ ਹੈ?
ਦੇਖੋ ਜੀ, ਕਈ ਤਰ੍ਹਾਂ ਦੀਆਂ ਗੱਲਾਂ ਜੀ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕੋਈ ਹੌਸਲੇ ਦਾ ਕੰਮ ਕਰਦੇ ਆ, ਉਹ ਪਿੰਡ 'ਚ ਅੱਜ ਵੀ ਕੋਈ ਨਹੀਂ ਹੈ, ਕਿ ਉਹ ਰਾਤ ਹੀ ਸੀਆਈਡੀ ਹੋ ਗਈਆਂ, ਫੋਨ ਹੋ ਗਏ ਵੀ ਕੱਲ੍ਹ ਨੂੰ ਤੜਕੇ ਰੇਡ ਪੈਣੀ ਹੈ।
ਅੱਛਾ, ਐਡਵਾਂਸ ਹੀ ਦੱਸਤਾ।
ਹੜਬੰਸੀ ਦਾਤਾ ਜੀ।
ਬਹੁਤ ਬਹੁਤ ਸਾਰੇ ਲੋਕਾਂ ਨੇ ਵੱਡੀਆਂ ਵੱਡੀਆਂ ਕੋਠੀਆਂ ਪਾ- ਪਾਈਆਂ ਹੋਈਆਂ ਇੱਥੇ, ਪਰ ਉਹ ਇਸ ਟਾਈਮ ਜੇਲ੍ਹ ਦੇ ਵਿੱਚ।
ਉਹ ਸਾਰੀ ਇਸੇ ਇਸੇ ਕੰਮ ਦੀ ਕਰਾਮਾਤ ਹੀ ਹੈ ਜੀ, ਚਿੱਟੇ ਦੀ ਕਰਾਮਾਤ ਹੈ ਸਾਰੀ ਜੀ।
ਨਹੀਂ, ਪਤਾ ਕਿਵੇਂ ਲੱਗ ਜਾਂਦਾ ਵੀ ਜਿਵੇਂ ਤੁਸੀਂ ਕਿਹਾ ਵੀ ਇਹ ਪਹਿਲਾਂ ਹੀ ਉਹਨਾਂ ਨੂੰ?
ਦੇਖੋ ਜੀ, ਗੱਲ।